ਤੁਸੀਂ ਲੋਕਾਂ ਨੂੰ ਕੁੱਟ ਕੇ ਲੋਕਾਂ ਨੂੰ ਧਰਮੇ ਮੁਜ਼ਾਹਰੀਆਂ ਤੋਂ ਬਾਹਰ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਤੁਸੀਂ ਗੁਲਾਮ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ ਦਬਾਉਣਾ ਦਾੰਗ ਦੇ ਜੋਰ ਤੇ ਦਬਾਉਣਾ ਚਾਹ ਰਹੇ ਅਸੀਂ ਅੱਜ ਤੁਹਾਡੇ ਯਾਦ ਕਰਾਉਣਾ ਸੀ ਤੁਹਾਡੇ ਤੁਹਾਡੇ ਬੀਬਾ ਜੀ ਨੂੰ ਤੁਹਾਡੇ ਧਰਮ ਪਤਨੀ ਨੂੰ ਦੱਸਣਾ ਸੀ ਕਿ ਬੀਬਾ ਆਓ ਦੱਸਿਓ ਤੁਹਾਡੇ ਪਤੀ ਜੀ ਨੂੰ ਜਾ ਕੇ ਦੱਸਿਓ ਕਿ ਅਸੀਂ ਤਾਂ ਸਰਕਾਰ ਬਣਨ ਤੋਂ 2 ਮਹੀਨੇ ਬਾਅਦ ਹੀ ਜਾ ਕੇ ਮੰਗ ਪੱਤਰ ਦੇ ਕੇ ਆਏ ਹਾਂ ਧਰਨਾ ਦੇ ਕੇ ਘਰਾਂ ਦੇ ਵਿੱਚ ਕੈਦ ਕਰਨਾ ਸ਼ੁਰੂ ਕਰ ਲਿਆ ਤੁਸੀਂ ਸਾਨੂੰ ਥਾਣੇ 'ਚ ਬੰਦ ਕਰਨਾ ਸ਼ੁਰੂ ਕਰ ਲਿਆ ਰਸਟਿਆਂ 'ਚ ਰੋਕਣਾ ਸ਼ੁਰੂ ਕਰ ਲਿਆ ਇਹ ਕਿੰਨਾ ਚਿਰ ਅਖੀਰ ਕਿਸਾਨ ਇਹ ਸਵਾਲਾਂ ਦੇ ਜਵਾਬ ਪੁੱਛਦੇ ਰਹਿਣਗੇ ਓਨੀ ਦੇਰ ਤੱਕ ਕਿ ਤੁਹਾਨੂੰ ਅਖੀਰ ਇਹ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਆਪਣੇ ਮੈਡੀਕਲ ਚੈੱਕਅਪ ਵਾਸਤੇ ਦਵਾਈ ਲੈਣ ਵਾਸਤੇ ਜਿੱਥੋਂ ਜਾਣ ਦਾ ਪ੍ਰੋਗਰਾਮ ਸੀ ਕਿਉਂਕਿ ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਹੈ ਸਾਡੇ ਹਰਪਾਲ ਸਿੰਘ ਬਿਲਾਰੀ ਜੀ ਜੋ ਯੂਪੀ ਦੇ ਸਾਡੇ ਆਗੂ ਨੇ ਐਸਕੇ ਨੌਨ ਪੋਲਿਟਿਕਲ ਦੇ ਉਹਨਾਂ ਦੇ ਬ੍ਰਦਰ ਦੇ ਦੀ ਡੈਥ ਹੋ ਜਾਂਦ ਤੇ ਉਹਨਾਂ ਦੇ ਘਰ ਅਸੀਂ ਬੈਠਣ ਵਾਸਤੇ ਜਾਣਾ ਸੀ ਤਾਂ ਪੁਲਿਸ ਨੇ ਆ ਕੇ ਰੋਕਿਆ ਥਾ ਥਾਂ ਦੇ ਉੱਤੇ ਸਾਡੇ ਕਿਸਾਨਾਂ ਨੂੰ ਰੋਕਣਾ ਸ਼ੁਰੂ ਕੀਤਾ ਕਾਰਨ ਕੀ ਹੈ ਰੋਕਣ ਦਾ ਕਾਰਨ ਕੀ ਹੈ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਦੇ ਧਰਮ ਪਤਨੀ ਬੀਬੀ ਗੁਰਪ੍ਰੀਤ ਕੌਰ ਆ ਰਹੇ ਨੇ ਡੱਲੇਵਾਲ ਆਪਣਾ ਸੌਰੀ ਫਰੀਦਕੋਟ ਦਰਸਤ ਕਰ ਲਿਓ ਫਰੀਦਕੋਟ ਆ ਰਹੇ ਨੇ ਤੇ ਪ੍ਰੋਗਰਾਮ ਕੀ ਹੈ ਪ੍ਰੋਗਰਾਮ ਦਾ ਨਾਮ ਹੈ ਜਸ਼ਨ ਜੀਤ ਮਨਾ ਰਹੇ ਨੇ ਫਰੀਦਕੋਟ ਦੇ ਵਿੱਚ ਪੰਜਾਬ ਸਰਕਾਰ ਸਾਡੇ ਭਗਵੰਤ ਮਾਨ ਦੇ ਪਤਨੀ ਆਕੇ ਖੁਸ਼ੀ ਮਨਾ ਰਹੀ ਹੈ ਜਸ਼ਨ ਮਨਾ ਰਹੀ ਹੈ ਜਿੱਤ ਦਾ ਇਸ ਗੱਲ ਦੀ ਖੁਸ਼ੀ ਹਰੇਕ ਨੂੰ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੀਆਂ ਫੋਰਸਿਜ਼ ਨੇ ਲੜਾਈ ਲੜੀ ਹੈ ਸਾਹਮਣਾ ਕੀਤਾ ਹੈ ਹਾਲਾਤਾਂ ਦਾ ਸਾਹਮਣਾ ਕੀਤਾ ਹੈ ਇਹ ਸ਼ਲਾਘਾਯੋਗ ਹੈ ਅਸੀਂ ਹਰ ਇੱਕ ਜਵਾਨ ਦੀ ਕਦਰ ਕਰਦੇ ਹਾਂ ਤੇ ਹਰ ਇੱਕ ਨੇ ਬਹੁਤ ਸੋਹਣਾ ਆਪਣਾ ਰੋਲ ਅਦਾ ਕੀਤਾ ਤੇ ਪੂਰੇ ਪੰਜਾਬ ਦੇ ਨਿਵਾਸੀਆਂ ਨੇ ਇਹਦਾ ਇਹ ਪੂਰਾ ਮਤਲਬ ਸਰਕਾਰ ਦਾ ਸਪੋਰਟ ਕੀਤੀ ਹੈ ਸਮਰਥਨ ਦਿੱਤਾ ਹੈ ਸਵਾਲ ਇਥੇ ਇਹ ਹੈ ਕਿ ਕੱਲ ਚਹਿਲਪਿੰਡ ਦਾ ਇੱਕ ਨੌਜਵਾਨ ਅਗਨੀ ਵੀਰ ਦੀ ਸ਼ਹਾਦਤ ਹੋਈ ਹੈ ਤੇ ਉਹਦਾ ਕੱਲ ਸੰਸਕਾਰ ਹੋਇਆ ਹੈ ਤੇ ਚਹਿਲਪਿੰਡ ਤੇ ਜਿੱਥੇ ਇਹ ਜਸ਼ਨ ਮਨਾਉਣ ਆਇਆ ਜਾ ਰਿਹਾ ਹੈ ਇਹ ਬਿਲਕੁਲ 1 ਕਿਲੋਮੀਟਰ 1.5 ਕਿਲੋਮੀਟਰ ਦਾ ਫਕਵਾ ਹੈ ਫਰੀਦਕੋਟ ਦਾ ਤੇ ਚਹਿਲਪਿੰਡ ਦਾ ਉਹਨਾਂ ਅੰਦਾਜ਼ਾ ਲਾ ਕੇ ਦੱਸਿਓ ਕਿ ਜਿਹੜਾ ਸਾਡਾ ਉਹ ਅਗਨੀਵੀਰ ਨੌਜਵਾਨ ਸ਼ਹੀਦ ਹੋਇਆ ਹੈ ਤੇ ਜਿਹੜੀ ਮਾਂ ਦੀਆਂ ਆਂਦਰਾਂ ਬਲੁੰਧਰੀਆਂ ਗਈਆਂ ਜਿਹੜੇ ਬਾਪ ਦਾ ਰੋਣਾ ਬੰਦ ਨਹੀਂ ਹੋ ਰਿਹਾ ਉਹਦੀਆਂ ਭੈਣਾਂ ਦਾ ਰੋਣਾ ਬੰਦ ਨਹੀਂ ਹੋ ਰਿਹਾ ਉਹਦਾ ਪਰਿਵਾਰ ਸਾਰਾ ਗਮ ਦੇ ਵਿੱਚ ਡੁੱਬਿਆ ਹੈ ਇਕੱਲਾ ਉਹਦਾ ਪਰਿਵਾਰ ਨਹੀਂ ਪੂਰਾ ਪਿੰਡ ਉਸ ਤੋਂ ਅੱਗੇ ਪੂਰਾ ਫਰੀਦਕੋਟ ਜ਼ਿਲ੍ਹਾ ਉਸ ਤੋਂ ਅੱਗੇ ਪੂਰਾ ਪੰਜਾਬ ਉਸ ਤੋਂ ਅੱਗੇ ਭਾਰਤ ਸਾਰਾ ਉਸ ਪਰਿਵਾਰ ਦੇ ਨਾਲ ਅੱਜ ਦੁੱਖ ਦੀ ਘੜੀ ਦੇ ਵਿੱਚ ਖੜਾ ਹੈ ਤੇ ਬਿਲਕੁਲ ਆ ਕੇ ਉਹਨਾਂ ਦੇ ਸਾਹਮਣੇ ਜਸ਼ਨ ਜੀਤ ਮਨਾਉਣਾ ਕੀ ਇਹ ਉਚਿਤ ਹੈ ਕੀ ਉਸ ਮਾਂ ਦੇ ਜ਼ਖਮਾਂ ਦੇ ਉੱਤੇ ਲੂਣ ਛੜਕਣ ਵਾਲੀ ਗੱਲ ਨਹੀਂ ਹੈ ਬਣਦਾ ਜੋ ਇਹ ਸੀ ਕਿ ਉਹਨਾਂ ਦੇ ਜ਼ਖਮਾਂ ਤੇ ਲੂਣ ਛੜਕਣ ਦੀ بجائے ਮਰਮ ਪੱਟੀ ਕਰ ਦੇ ਉਹਨਾਂ ਨੂੰ ਆ ਕੇ ਸੰਭਾਲ ਦੇ ਪਰਿਵਾਰ ਨੂੰ ਤਰਵਾਸ ਦਿੰਦੇ ਉਹਨਾਂ ਨੂੰ ਭਰੋਸਾ ਦਿੰਦੇ ਕਿ ਅਸੀਂ ਤੁਹਾਡੇ ਨਾਲ ਆ ਲੈਕਿਨ ਉਹਦੇ ਉਧਰਲੇ ਪਾਸੇ ਤੁਰਨ ਦੀ ਬਜਾਏ ਇਹ ਸਾਡੇ ਦੀਬਾ ਜੀ ਜਸ਼ਨ ਮਨਾਉਣ ਆ ਰਹੀ ਹੈ ਤੇ ਕਹਿੰਦੇ ਆ ਵੀ ਫਿਰ ਜਥੇਬੰਦੀਆਂ ਦਾ ਪ੍ਰੋਗਰਾਮ ਆ ਭਾਈ ਭਗਵੰਤ ਮਾਨ ਜੀ ਨੇ ਆਪ ਹੀ ਦੱਸਿਆ ਕਿ ਲੀਡਰਾਂ ਨੂੰ ਸਵਾਲ ਪੁੱਛੋ ਤੁਸੀਂ ਦੱਸੋ ਲੋਕੋ ਕੇ ਸਵਾਲ ਪੁੱਛਣ ਵਾਲਾ ਹੈ ਕਿ ਨਹੀਂ ਸਵਾਲ ਬਹੁਤ ਨੇ ਸਵਾਲ ਤੇ ਇਹ ਵੀ ਪੁੱਛਣ ਵਾਲਾ ਹੈ ਕਿ ਤੁਸੀਂ ਲੋਕਾਂ ਨੂੰ ਕੁੱਟ ਕੇ ਲੋਕਾਂ ਨੂੰ ਧਰਨੇ ਮੁਜ਼ਾਹਰਿਆਂ ਤੋਂ ਬਾਹਰ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਤੁਸੀਂ ਗੁਲਾਮ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ ਦਬਾਉਣਾ ਦਾ ਡਾਂਗ ਦੇ ਜ਼ੋਰ ਤੇ ਦਬਾਉਣਾ ਚਾ ਰਹੇ ਹਾਂ ਸਵਾਲ ਇਹ ਵੀ ਹੈ ਕਿ ਜਿਹੜਾ ਤੁਸੀਂ ਅੱਜ ਪਾਖੜਾ ਵਿਆਸ ਮੈਨੇਜਮੈਂਟ ਬੋਰਡ ਦੇ ਮਾਮਲੇ ਦੇ ਵਿੱਚ ਜਿਹੜੀ ਡਰਾਮੇਬਾਜ਼ੀ ਕਰ ਰਹੇ ਹੋ ਐਨ ਉਸ ਟਾਈਮ ਦੇ ਉੱਤੇ ਜਦੋਂ ਜੰਗ ਦਾ ਮਾਹੌਲ ਬਣਿਆ ਹੋਵੇ ਤੇ ਕੇਂਦਰ ਨੇ ਆ ਕੇ ਪਾਣੀ ਛੜਨਾ ਦੇ ਪੰਜਾਬ ਨੇ ਡਰਾਮਾ ਕਰਨਾ ਕਿ ਅਸੀਂ ਪਾਣੀ ਰੋਕ ਲਿਆ ਕੀ ਇਹਨੂੰ ਕੀ ਕਹੋਗੇ ਤੁਸੀਂ ਸਵਾਲ ਤੇ ਇਹ ਵੀ ਕਰਨਗੇ ਲੋਕ ਵੀ ਇਹ ਕੀ ਸੀ ਭਾਈ ਸਵਾਲ ਤਾਂ ਇਹ ਸਾਹਮਣੇ ਰੱਖਾਂਗੇ ਜਿਹੜੀ ਤੂੰ ਗੱਲ ਕਰ ਰਿਹਾ ਕਹਿ ਰਿਹਾ ਭਗਵੰਤ ਮਾਨ ਜੀ ਕਿ ਭਾਈ 10 ਜਿਹੜਾ ਤੂੰ ਕਿਹਾ ਵੀ ਅੱਜ ਕਿੱਥੇ ਨੇ ਕਿਸਾਨ ਜਥੇਬੰਦੀਆਂ ਅਸੀਂ ਅੱਜ ਤੁਹਾਡੇ ਯਾਦ ਕਰਾਉਣਾ ਸੀ ਤੁਹਾਡੇ ਤੁਹਾਡੇ ਬੀਬਾ ਜੀ ਨੂੰ ਤੁਹਾਡੇ ਧਰਮ ਪਤਨੀ ਨੂੰ ਦੱਸਣਾ ਸੀ ਕਿ ਬੀਬਾ ਆਓ ਦੱਸਿਏ ਤੁਹਾਡੇ ਪਤੀ ਜੀ ਨੂੰ ਜਾ ਕੇ ਦੱਸਿਓ ਕਿ ਅਸੀਂ ਤਾਂ ਸਰਕਾਰ ਵੱਲੋਂ ਤੋਂ 2 ਮਹੀਨੇ ਬਾਅਦ ਹੀ ਜਾ ਕੇ ਮੰਗ ਪੱਤਰ ਦੇ ਕੇ ਆਏ ਆਂ ਧਰਨਾ ਦੇ ਕੇ ਜਿੱਦੇ ਤੁਹਾਡੇ ਕੁਲਦੀਪ ਧਾਲੀਵਾਲ ਜੀ ਸਾਡੇ ਵਿੱਚ ਆ ਕੇ ਕਹਿ ਕੇ ਗਏ ਨੇ ਕਿ ਅਸੀਂ ਇਹਦਾ ਅਮਿਤ ਸ਼ਾਹ ਕੋਲੇ ਮੁੱਦਾ ਉਠਾ ਕੇ ਪੰਜਾਬ ਦੀ ਹਿੱਸੇਦਾਰੀ ਬਹਾਲ ਕਰਾਵਾਂਗੇ ਉਦੋਂ ਤੋਂ ਲੈ ਕੇ ਅੱਜ ਤੱਕਰ ਤਾ ਤੁਹਾਨੂੰ ਪੰਜਾਬ ਦੀ ਹਿੱਸੇਦਾਰੀ ਦਾ ਚੇਤਾ ਨਹੀਂ ਆਇਆ ਔਰ ਅਮਿਤ ਸ਼ਾਹ ਨਾਲ ਤੁਹਾਡੀ ਇੱਕ ਗੱਲ ਹੈ ਬੜੀ ਪੁਰਣੀ ਮਿੱਤਰਤਾ ਹੈ ਤੇ ਤੁਸੀਂ ਉਹ ਤੁਹਾਡੇ ਕੋਲ ਉਹ ਤਾਂ ਕਰਵਾਇਆ ਨਹੀਂ ਗਿਆ ਅੱਜ ਤੁਸੀਂ ਦੋਨਾਂ ਨੇ ਮਨ ਇਹ ਨੂਰਾ ਕੁਸ਼ਤੀ ਕੀ ਸ਼ੁਰੂ ਕੀਤੀ ਸਵਾਲ ਤਾਂ ਇਹ ਵੀ ਹੋਏਗਾ ਨਾ ਇਹ ਸਵਾਲ ਪੁੱਛਣੇ ਬੰਦੇ ਆ ਅਸੀਂ ਪੰਜਾਬ ਦੇ ਗਵਰਨਰ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਤਰੀਕ ਯਾਦ ਕਰਵਾ ਦਿਆਂ ਸਾਡੀ ਤਰੀਕ ਸੀ 25 ਮਾਰਚ 2022 ਯਾਦ ਕਰ ਲਿਓ ਮੁੱਖ ਮੰਤਰੀ ਜੀ ਇਸ ਤਰੀਕ ਨੂੰ ਅਸੀਂ ਮੰਗ ਪੱਤਰ ਦੇਣ ਜਾਣਾ ਹੈ ਤੇ ਤੁਸੀਂ ਮੰਗ ਪੱਤਰ ਦੇਣ ਨਹੀਂ ਜਾਣ ਦੇ ਰਹੇ ਸੀ ਸਾਨੂੰ ਸਾਨੂੰ ਉਹਦਾ ਘਰ ਉਹਦਾ ਦਫ਼ਤਰ ਉਹਦਾ ਉਹਦਾ ਘਰਾਓ ਕਰਨ ਦਾ ਮੌਕਾ ਨਹੀਂ ਦਿੱਤਾ ਰਾਸੀ ਉਦੋਂ ਇਹ ਪਾਣੀ ਦੀ ਗੱਲ ਕਰਨੇ ਗਏ ਸੀ ਸਾਡਾ ਮੰਗ ਪੱਤਰ ਪੜ੍ਹ ਲਓ ਉਸ ਮੰਗ ਪੱਤਰ ਦੇ ਵਿੱਚ ਇਹੀ ਗੱਲਾਂ ਨੇ ਤੇ ਉਦੋਂ ਤਾਂ ਤੁਸੀਂ ਇਹਨਾਂ ਦੇ ਸ਼ੈਲਟਰ ਬਣ ਜਾਂਦੇ ਹੋ ਕਿਸਾਨਾਂ ਦੇ ਡਾਂਗਾ ਮਾਰਦੇ ਹੋ ਅੱਜ ਤੁਸੀਂ ਕੀ ਗੱਲਾਂ ਕਰਨ ਲੱਗੇ ਹੋ ਅੱਜ ਤੁਸੀਂ ਬਿਲਕੁਲ ਉਸ ਤਰ੍ਹਾਂ ਜਿਸ ਤਰ੍ਹਾਂ ਕਦੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਅੱਜ ਜਿਹੜੇ ਬੀਜੇਪੀ ਦੀ ਝੋਲੀ 'ਚ ਬੈਠੇ ਨੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰੀ ਇਹ ਕਿਹਾ ਸੀ ਕਿ ਮੈਂ ਸਾਰੇ ਸਮਝੌਤੇ ਰੱਦ ਕਰਤੇ ਤੇ ਧਾਰਾ 5 ਬਣਾ ਕੇ ਨਾ ਵਿੱਚ ਇੱਕ ਧਾਰਾ 5 ਲਿਖ ਕੇ ਕਹਿਤਾ ਕਿ ਜਿਹੜਾ ਜਿਹੜਾ ਪਾਣੀ ਜਿੰਨਾ ਜਿੰਨਾ ਕਿਸੇ ਸਟੇਟ ਨੂੰ ਜਾਂਦਾ ਉਹ ਜਾਂਦਾ ਰਹੂਗਾ ਫਿਰ ਤੇਰੇ ਤੇਰੇ ਕਾਦੇ ਉਹ ਸਮਝੌਤੇ ਰੱਦਾ ਜੀ ਤੇ ਸੇਮ ਤੁਸੀਂ ਕੀਤਾ ਹੈ ਤੁਸੀਂ ਆ ਜਿਹੜਾ ਮਤਾ ਪਾਸ ਕੀਤਾ ਉਹਦੇ ਵਿੱਚ 1981 ਦੀ ਜਿਹੜੀ ਸੰਧੀ ਹੈ ਜਿਹਨੂੰ ਅੱਜ ਤੱਕਰ ਪੰਜਾਬ ਨੇ ਨਹੀਂ ਮੰਨਿਆ ਕਿਉਂਕਿ ਪਾਣੀਆਂ ਦਾ ਫੈਸਲਾ ਕਰਨ ਦਾ ਰਾਈਟ ਕੇਵਲ ਵਿਧਾਨ ਸਭਾ ਨੂੰ ਹੈ ਤੇ ਉਹ ਇੱਕ ਪਾਰਟੀ ਦੇ ਪ੍ਰਧਾਨ ਨੇ ਕੀਤਾ ਸੀ ਜਿਹਨੂੰ ਅਜ ਤੱਕ ਪੰਜਾਬ ਨੇ ਮੰਨਿਆ ਨਹੀਂ ਤੂੰ ਇਲਲੀਗਲ ਸੀ ਤੇ ਤੁਸੀਂ ਤਾਂ ਉਹਨੂੰ ਉਸ ਸੰਧੀ ਨੂੰ ਮੰਨ ਕੇ ਬਹਿ ਗਏ ਤੁਸੀਂ ਤਾਂ ਮੰਗ ਕਰ ਲਈ ਕਿ ਉਸ ਸੰਧੀ ਦੇ ਮੁਤਾਬਕ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਖਲ ਅੰਦਾਜ਼ੀ ਨਹੀਂ ਕਰ ਸਕਦਾ ਤੁਸੀਂ ਇਹ ਕਹਿ ਲਿਆ ਵੀ ਉਸ ਸੰਧੀ ਦੇ ਮੁਤਾਬਕ ਉਹਨਾਂ ਜਿੰਨਾ ਪਾਣੀ ਸੀ ਉਹਦੇ ਨਾਲੋਂ ਅੱਜ ਪਾਣੀ ਘਟ ਗਿਆ ਤੇ ਪਾਣੀ ਦੁਬਾਰਾ ਵੰਡਣ ਦੀ ਲੋੜ ਹੈ ਤੀ ਤਾਂ ਸੰਧੀ ਮੰਨ ਲਈ ਜਿਹਨੂੰ ਅੱਜ ਤੱਕ ਗੈਰਕਾਨੂੰਨੀ ਮੰਨਦਾ ਰਿਹਾ ਪੰਜਾਬ ਸੋ ਇਸ ਕਰਕੇ ਭਾਈ ਜੋ ਹਕੀਕਤ ਹੈ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦੀ ਲੋੜ ਆ ਅੱਜ ਅਸੀਂ ਇਹ ਬੀਬਾ ਜੀ ਨੂੰ ਦੱਸਣਾ ਹੈ ਤੇ ਤੁਸੀਂ ਸਾਨੂੰ ਮਤਲਬ ਘਰਾਂ ਦੇ ਵਿੱਚ ਕੈਦ ਕਰਨਾ ਸ਼ੁਰੂ ਕਰ ਲਿਆ ਤੁਸੀਂ ਸਾਨੂੰ ਥਾਣਿਆਂ 'ਚ ਬੰਦ ਕਰਨਾ ਸ਼ੁਰੂ ਕਰ ਲਿਆ ਰਸਟਿਆਂ 'ਚ ਰੋਕਣਾ ਸ਼ੁਰੂ ਕਰ ਲਿਆ ਇਹ ਕਿੰਨਾ ਕਿਰ ਅਖੀਰ ਕਿਸਾਨ ਇਹ ਸਵਾਲਾਂ ਦੇ ਜਵਾਬ ਪੁੱਛਦੇ ਰਹਿਣਗੇ ਓਨੀ ਦੇਰ ਤੱਕ ਤੇ ਤੁਹਾਨੂੰ ਅਖੀਰ ਇਹ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ। ਸੋ ਮੈਂ ਦੁਬਾਰਾ ਫਿਰ ਮੇਰੇ ਸਾਰੇ ਸਾਥੀਆਂ ਦੇ ਧਿਆਨ ਚ ਲਿਆ ਦਿਆਂ ਕਿ ਅੱਜ ਜਸ਼ਨ ਜੀਤ ਮਨਾਉਣ ਦਾ ਸਮਾਂ ਨਹੀਂ ਸੀ। ਅੱਜ ਉਸ ਮਾ ਨਾਲ ਖੜਨ ਦਾ ਸਮਾਂ ਸੀ ਜਿਹਦਾ ਇੱਕ ਬੱਚਾ ਨੌਜਵਾਨ ਬੱਚਾ 22 ਸਾਲ ਦਾ ਨੌਜਵਾਨ ਅਗਨੀ ਵੀਰ ਕੁਰਬਾਨੀ ਦੇ ਗਿਆ। ਅਜੋਸ ਮਾਂ ਦੀਆਂ ਆਂਦਰਾਂ ਨੂੰ ਬਲੁੰਦਰਨ ਦੀ ਲੋੜ ਨਹੀਂ ਉਹਦੇ ਜ਼ਖਮਾਂ ਤੇ ਲੋਨ ਸਿੱਟਣ ਦੀ ਲੋੜ ਨਹੀਂ ਉਹਦੇ ਜ਼ਖਮਾਂ ਤੇ ਮਲ ਮਲਾਉਣ ਦੀ ਲੋੜ ਸੀ ਔਰ ਉਹਦੀ ਬਜਾਏ ਇਹ ਇਥੇ ਇਹ ਕਰਨ ਆ ਰਹੇ ਨੇ ਸੋ ਇਸ ਕਰਕੇ ਵਿਰੋਧ ਕਰਾਂਗੇ ਹਰ ਹਾਲਤ ਦੇ ਵਿੱਚ ਕਰਾਂਗੇ ਸਾਨੂੰ ਇਹ ਬਿਲਕੁਲ ਕਿਉਂਕਿ ਸਾਡਾ ਬੱਚਾ ਉਹ ਸਾਡਾ ਪੰਜਾਬ ਦਾ ਬੱਚਾ ਹੈ ਸਾਡਾ ਇਸ ਤੋਂ ਅੱਗੇ ਪੂਰੇ ਭਾਰਤ ਦਾ ਉਹ ਯੋਧਾ ਹੈ ਜੀਨੇ ਕੁਰਬਾਨੀ ਦਿੱਤੀ ਹੈ ਔਰ ਉਹਦੇ ਪ੍ਰਤੀ ਮਤਲਬ ਪੂਰਾ ਦੇਸ਼ ਉਸ ਨੌਜਵਾਨ ਦੇ ਨਾਲ ਖੜਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਇ ਗੁਰਜੀ ਕੀ ਬਤ